ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। ਅੱਜ ਪਹੁੰਚੇ ਹੋਏ ਹਾਂ ਪਿੰਡ ਮੋਹਣ ਕੇ ਹਠਾੜ। ਮੋਹਣ ਕੇ ਹਠਾੜ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪ੍ਰਸਿੱਧ ਪਿੰਡ ਆ। ਬਾਬਾ ਜੈ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ ਔਰ ਬਾਬਾ ਸੁੰਦਰ ਦਾਸ ਦੀ ਯਾਦ ਦੇ ਵਿੱਚ ਜਿਹੜਾ ਵੱਡਾ ਮੇਲਾ ਇਸ ਸਾਲ ਪਿੰਡ ਮੋਹਣ ਕੇ ਹਠਾੜ ਵਿੱਚ ਕਰਵਾਇਆ ਜਾਂਦਾ। ਅੱਜ ਇਸ ਮੇਲੇ ਤੇ ਬਹੁਤ ਵਧੀਆ ਕਬੱਡੀ ਦੇ ਜਿਹੜੇ ਮੈਚ, ਕਬੱਡੀ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਹੋਣੇ ਆ, ਜਿਹਦੇ ਵਿੱਚ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੀਆਂ ਟੀਮਾਂ ਆ ਰਹੀਆਂ ਔਰ ਬਹੁਤ ਵਧੀਆ ਨਾਮੀ ਖਿਡਾਰੀ ਅੱਜ ਇਸ ਮੇਲੇ ਤੇ ਆ ਰਹੇ ਆ। ਉਹਨਾਂ ਖਿਡਾਰੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਦੋਸਤੋ। ਕਬੱਡੀ ਦੇ ਵੱਡੇ ਮੱਲਾਂ ਨਾਲ ਵੀ ਹੋਊਗੀ ਗੱਲਬਾਤ ਔਰ ਅਸੀਂ ਪ੍ਰਬੰਧਕ ਵੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਪ੍ਰਬੰਧਕ ਭਰਾ ਵੀ ਬਹੁਤ ਵਧੀਆ ਜਿਹੜਾ ਮੇਲਾ ਕਰਵਾ ਰਹੇ ਆ ਸਮੁੱਚੀ ਮੇਲਾ ਕਮੇਟੀ ਨਾਲ। ਸਾਡੇ ਪ੍ਰਧਾਨ ਜੀ ਨੇ ਓਮ ਪ੍ਰਕਾਸ਼ ਕਾਲਾ ਜੀ, ਮੇਲਾ ਕਮੇਟੀ ਦੇ ਪ੍ਰਧਾਨ ਸਾਹਿਬ, ਔਰ ਨਾਲ ਸਮੁੱਚੇ ਮੇਲਾ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਵੀਰਾਂ ਨਾਲ ਗੱਲਬਾਤ ਕਰਾਂਗੇ। ਸਾਡੇ ਸਤਿਕਾਰਯੋਗ ਬਾਈ ਗੁਰਪ੍ਰੀਤ ਗੁਰੂ ਆ, ਨਾਲ ਮੁੱਖਾ ਬਾਈ ਆ, ਨਾਲ ਸਾਡਾ ਜੀਤੂ ਬਾਈ ਆ, ਸਾਰੇ ਭਰਾ ਨੇ ਸਾਡੇ। ਸਾਰੇ ਵੀਰਾਂ ਨਾਲ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਔਰ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਤੁਹਾਡਾ NAVDEEP DABRIKHANA। ਇੱਦਾਂ ਦੀਆਂ ਆਪਾਂ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਨਵਦੀਪ, ਮਿਲਦੇ ਹਾਂ ਅੱਗੇ ਪ੍ਰਬੰਧਕ ਵੀਰਾਂ ਦੇ ਨਾਲ। ਵੀਰ ਬਹੁਤ ਵਧੀਆ ਜਿਹੜੀਆਂ ਟਾਈਆਂ ਪਾ ਰਹੇ ਨੇ ਖਿਡਾਰੀ ਵੀਰਾਂ ਦੇ ਸਾਹਮਣੇ। ਸਾਡੇ ਸਮੁੱਚੀ ਪ੍ਰਬੰਧਕ ਕਮੇਟੀ ਜਿਹੜੀ ਖੁਦ ਟਾਈਆਂ ਪਾ ਰਹੀ ਆ, ਮੇਲਾ ਕਮੇਟੀ ਵਾਲੇ ਭਰਾ ਨੇ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਵੱਡਾ ਮੇਲਾ ਕਰਾਉਂਦੇ ਨੇ ਬਾਬਾ ਜੈ ਸਿੰਘ ਦੀ ਯਾਦ ਦੇ ਵਿੱਚ, ਬਾਬਾ ਸੁੰਦਰਦਾਸ ਦੀ ਯਾਦ ਦੇ ਵਿੱਚ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਵੀਰਾਂ ਦਾ, ਤਹਿ ਦਿਲੋਂ ਧੰਨਵਾਦ ਹੈ। ਸਾਡੇ ਸਾਰੇ ਭਰਾ ਰਲ ਮਿਲ ਕੇ ਮੇਲਾ ਕਰਾਉਂਦੇ ਨੇ। ਮੇਲਾ ਕਮੇਟੀ ਦੇ ਪ੍ਰਧਾਨ ਸਾਹਿਬ ਬਾਈ ਕਾਲਾ, ਧੰਨਵਾਦ ਹੈ ਓਮ ਪ੍ਰਕਾਸ਼ ਕਾਲਾ ਜੀ ਦਾ। ਜਾਣਗੀਆਂ ਸ਼ੰਕਰਾਪੁਰੀ ਕਲੱਬ ਸਾਧੂ ਵਾਲਾ ਤੇ ਜੰਡ ਵਾਲੇ ਦੀਆਂ ਟੀਮਾਂ ਦੇ ਦਰਮਿਆਨ ਪਹਿਲਾ ਮੁਕਾਬਲਾ ਮੇਰੇ ਵੀਰੋ ਕਬੱਡੀ ਆਲ ਓਪਨ ਦਾ ਹੋਵੇਗਾ। ਸ਼ੋਅ ਮੈਚ ਦੀ ਕਰੀਏ ਸ਼ੁਰੂਆਤ। ਸਾਡੇ ਰੈਫਰੀ ਵੀਰ ਕਿਰਪਾ ਕਰਕੇ ਸਾਰੇ ਇੱਕ ਵਾਰੀ ਗਰਾਊਂਡ 'ਚ ਆ ਜਾਣ। ਬਾਈ ਸਾਡਾ ਓਮ ਪ੍ਰਕਾਸ਼ ਕਾਲਾ ਪ੍ਰਧਾਨ ਜੀ, ਬਹੁਤ ਵਧੀਆ ਪ੍ਰਬੰਧ ਵੀਰਾਂ ਨੇ ਕੀਤਾ ਹੋਇਆ। ਖਾਸ ਤੌਰ ਤੇ ਵਧੀਆ ਪ੍ਰਬੰਧ ਵੀਰਾਂ ਨੇ ਕੀਤੇ ਆ ਔਰ ਵੱਡਾ ਮੇਲਾ ਜਿਹੜਾ ਕਰਵਾ ਰਹੇ ਆ। ਸੰਗਤ ਬਹੁਤ ਪਹੁੰਚੀ ਹੋਈ ਆ ਬਾਬਾ ਜੈ ਸਿੰਘ ਦੇ ਮੇਲੇ ਤੇ। ਕਬੱਡੀ ਦਾ ਵੱਡਾ ਜਿਹੜਾ ਆਨੰਦ ਲੈਣ ਦੇ ਲਈ ਵੀਰ ਆਏ ਹੋਏ ਨੇ।
ਬੱਚਿਆਂ ਦਾ ਪਹਿਲਾ ਸ਼ੋਅ ਮੈਚ ਹੋਵੇਗਾ।
ਬਹੁਤ ਵਧੀਆ ਮੈਚ ਖੇਡੇ ਜਾਣੇ ਆ। ਕਬੱਡੀ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਹੋਣੇ ਆ।
ਉਸ ਤੋਂ ਬਾਅਦ ਆਲ ਓਪਨ ਦਾ ਪਹਿਲਾ ਮੁਕਾਬਲਾ ਕਬੱਡੀ ਦਾ ਮੈਚ ਹੋਵੇਗਾ।
ਅਰਦਾਸ ਬੇਨਤੀ ਬਾਬਾ ਜੀ ਕਰਨਗੇ ਸਾਰੀ ਨਗਰ ਦੇ ਲਈ। ਔਰ ਪ੍ਰਧਾਨ ਕਾਲਾ ਜੀ ਪਹੁੰਚ ਚੁੱਕੇ ਆ ਸਾਡੇ ਓਮ ਪ੍ਰਕਾਸ਼ ਕਾਲਾ ਜੀ, ਨਾਲ ਸਮੁੱਚੀ ਪ੍ਰਬੰਧਕ ਕਮੇਟੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਉਤਰੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨਾਮ ਧਿਆਵੈ ਧਾਈ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਦੋਸਤੋ, ਆਪਾਂ ਮਿਲਦੇ ਹਾਂ ਪ੍ਰਧਾਨ ਜੀ ਨੂੰ। ਸਤਿ ਸ੍ਰੀ ਅਕਾਲ ਪ੍ਰਧਾਨ ਸਾਹਿਬ, ਸਾਡੇ ਕਾਲਾ ਜੀ, ਓਮ ਪ੍ਰਕਾਸ਼ ਕਾਲਾ ਜੀ ਪ੍ਰਧਾਨ ਜੀ, ਨਾਲ ਸਮੁੱਚੀ ਮੇਲਾ ਕਮੇਟੀ ਦੇ ਸਾਡੇ ਸਾਰੇ ਸਤਿਕਾਰਯੋਗ ਵੀਰ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਪ੍ਰਧਾਨ ਜੀ, ਕਿੰਨੇ ਸਮੇਂ ਤੋਂ ਇਹ ਮੇਲਾ ਜਿਹੜਾ ਬਾਬਾ ਜੈ ਸਿੰਘ ਦੀ ਯਾਦ ਦੇ ਵਿੱਚ ਚੱਲਦਾ ਆ ਰਿਹਾ?
ਇਹ ਵੀਰ ਜੀ ਮੇਰੀ 31 ਸਾਲ ਉਮਰ ਹੋ ਗਈ ਏ ਤੇ 20 ਸਾਲ ਤਾਂ ਮੈਨੂੰ ਮੰਨ ਲਓ ਸੰਭਾਲਾ, ਜਦੋਂ 10 ਸਾਲ ਹੋ ਜਾਂਦਾ ਬੰਦਾ, 20 ਸਾਲ ਤਾਂ ਮੈਨੂੰ ਹੋ ਗਏ ਜੀ ਮੇਲਾ ਵੇਖਦੇ ਨੂੰ ਤੇ ਸੇਵਾ ਕਰਦੇ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਵਧੀਆ ਸਾਡੇ ਪਿੰਡ ਦੇ ਲੋਕ ਨੇ, ਬਹੁਤ ਵਧੀਆ ਸੰਭਾਲਣ ਵਾਲੇ ਮੁੰਡੇ ਨੇ ਸਾਰੇ।
ਹਾਂਜੀ, ਠੀਕ ਹੈ ਜੀ,
ਇਹ ਜਿੰਨਾ ਵੀ ਇੱਥੇ ਕਾਰੋਬਾਰ ਹੋਇਆ, ਜੋ ਵੀ ਮੰਨ ਲਓ ਇੱਟ ਰੋੜਾ ਲੱਗਿਆ ਤੇ ਕੋਈ ਦਿਹਾੜੀਆ ਨਹੀਂ ਲੱਗਿਆ, ਸਾਰੇ ਮੁੰਡਿਆਂ ਨੇ ਰਲ ਕੇ ਸੇਵਾ ਕੀਤੀ ਹੈ।
ਠੀਕ ਹੈ ਜੀ। ਸਾਰੇ ਵੀਰਾਂ ਨੇ ਸੇਵਾ ਕੀਤੀ ਹੈ ਤੇ ਸਦੀਆਂ ਤੋਂ ਮੇਲਾ ਚੱਲਦਾ ਆ ਰਿਹਾ।
ਸਦੀਆਂ ਤੋਂ ਮੇਲਾ ਚੱਲਦਾ ਆ ਰਿਹਾ ਜੀ।
ਤੇ ਪ੍ਰਧਾਨ ਜੀ, ਇਸ ਮੇਲੇ ਤੇ ਮੈਂ ਸੁਣਿਆ ਵੀ ਟੌਪ ਟੌਪ ਦੇ ਸਿੰਗਰ ਵੀ ਆਉਂਦੇ ਰਹੇ ਹੈਗੇ, ਵੀ ਉਹ ਕੋਈ ਸਿੰਗਰ ਨਹੀਂ ਪੰਜਾਬ ਦਾ ਜਿਹੜਾ ਇੱਥੇ ਨਹੀਂ ਆਇਆ।
ਹਾਂਜੀ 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 ਹਾਂਜੀ
ਤੇ ਕਬੱਡੀ ਫਿਰ ਪ੍ਰਧਾਨ ਜੀ, ਤੁਸੀਂ ਪਹਿਲਾਂ ਜਿਹੜੇ ਸ਼ੋਅ ਮੈਚ ਕਰਵਾਉਂਦੇ ਰਹੇ ਆ ਤੇ ਐਤਕੀ ਫਿਰ ਪਹਿਲਾ ਟੂਰਨਾਮੈਂਟ ਕਰਵਾ ਰਹੇ ਹੋ, ਤੇ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਜੀ ਆਪਣੇ ਮੇਲੇ ਤੇ?
ਹਾਂਜੀ ਹਾਂਜੀ ਹਾਂਜੀ। ਟੀਮਾਂ ਜੀ ਆਲ ਪੰਜਾਬ ਤੋਂ।
ਆਲ ਪੰਜਾਬ ਤੇ ਹਰਿਆਣਾ।
ਹਾਂਜੀ, ਹਰਿਆਣਾ, ਹਰਿਆਣੇ ਤੋਂ।
ਠੀਕ ਆ ਜੀ। ਸੋ ਬਹੁਤ ਵਧੀਆ ਮੇਲਾ ਸਾਡੇ ਪ੍ਰਬੰਧਕ ਭਰਾ ਜਿਹੜੇ ਕਰਵਾ ਰਹੇ ਨੇ ਪਿੰਡ ਮੋਹਣ ਕੇ ਹਠਾੜ ਦੇ ਵਿੱਚ।
ਹਾਂਜੀ।
ਓਮ ਪ੍ਰਕਾਸ਼ ਕਾਲਾ ਪ੍ਰਧਾਨ ਜੀ ਨੇ ਜਾਣਕਾਰੀ ਦਿੱਤੀ ਹੈ ਵੀ ਆਲ ਪੰਜਾਬ ਦੇ ਵਿੱਚੋਂ ਟੀਮਾਂ ਆ ਰਹੀਆਂ ਤੇ ਨਾਲ ਹਰਿਆਣੇ ਦੇ, ਆਪਣੀ ਗਵਾਂਢੀ ਸਟੇਟ ਹਰਿਆਣਾ ਦੇ ਵਿੱਚੋਂ ਵੀ ਜਿਹੜੇ ਕਬੱਡੀ ਦੇ ਵੱਡੇ ਮੱਲ ਆ ਰਹੇ ਆ। ਦੋਸਤੋ, ਅੱਜ ਦਾ ਜਿਹੜਾ ਇਹ ਕਬੱਡੀ ਟੂਰਨਾਮੈਂਟ ਆ, ਕਬੱਡੀ 4K junction ਦੇ ਜ਼ਰੀਏ ਜਿਹੜਾ ਲਾਈਵ ਹੋਵੇਗਾ ਔਰ ਇਸ ਕਬੱਡੀ ਖੇਡ ਮੇਲੇ ਨੂੰ ਜਿਹੜਾ ਦੁਨੀਆ ਤੱਕ ਜਿਹੜਾ ਪਹੁੰਚਾਉਣ ਦੇ ਲਈ ਵੀਰ ਆਪਣੇ ਆਏ ਹੋਏ ਆ, ਕਬੱਡੀ 4K live ਵਾਲਿਆਂ ਦਾ ਵੀ ਧੰਨਵਾਦ ਕਰਾਂਗੇ। ਸਮੁੱਚੀ ਮੇਲਾ ਕਮੇਟੀ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਰ ਸਾਲ ਸਾਡੇ ਭਰਾ ਵੱਡਾ ਮੇਲਾ ਕਰਾਉਂਦੇ ਨੇ।
ਆਪਣੀ ਟੀਮ ਦੇ ਹਿੱਸੇ ਪਹਿਲੀ ਕਬੱਡੀ ਪਾਉਣ ਲਈ ਗੱਭਰੂ ਤਿਆਰ ਬਰ ਤਿਆਰ ਹੈ।
ਦੀ ਟੀਮ ਗਰਾਊਂਡ ਦੇ ਵਿੱਚ ਜਿਹੜੀ ਆ ਗਈ ਆ।
ਔਰ ਚਰਚੇ ਮਹਿੰਗੇਪੁਰ ਦੇ ਖਿਡਾਰੀਆਂ ਦੇ ਸੋਨੀ ਵਰਗੇ ਮੁੰਡੇ, ਭਾਊ ਵਰਗੇ ਮੁੰਡੇ ਔਰ ਗੋਵਿੰਦਰ ਘਾਂਗੇ ਦਾ ਨਾਮ ਵੱਡਾ ਮੇਰੇ ਵੀਰੋ।
ਲੱਭੂ ਨੱਥੂ ਵਾਲੀਆ ਖੇਡ ਰਿਹਾ, ਜੱਗਾ ਸਾਧੂ ਵਾਲੀਆ, ਰਾਜੂ ਭਾਊ ਘਾਂਗਾ, ਪਰਵਿੰਦਰ ਸਿੰਘ ਲੱਡੂ ਪੰਨੀ ਕੜਾਈਆਂ ਦੀ ਟੀਮ ਆ। ਉੱਗੇ ਖੇਡ ਪ੍ਰਮੋਟਰ ਦੀ ਯੂਥ ਕਲੱਬ ਕੈਨੇਡਾ,
ਅੱਜ ਮੋਠਾਂ ਲਈ ਪਿੰਡ ਦਾ ਸ਼ਾਕਾ ਮਾਣ ਕੀਤਾ ਗੱਭਰੂ ਨਾਲ ਸਨਮਾਨ ਵੀ ਰਹੇ ਸ਼ਾਕੇ ਦਾ ਜਿਹੜੇ ਵੱਡੇ ਕੱਪ ਦੇ ਨਾਲ ਕੀਤਾ ਜਾਣਾ ਹੈ। ਲੈ ਵੀ ਹੂਟਰ ਚਲਾਈਏ ਜੀ। ਔਰ ਪਹਿਲੀ ਕਬੱਡੀ ਪਾਉਣ ਲਈ ਨੌਜਵਾਨ ਖਿਡਾਰੀ ਦੇਖਾਂਗੇ ਆਪਣੀ ਟੀਮ ਦੇ ਹਿੱਸੇ ਵਧਾਈ ਹੈ। ਚਾਰ ਜਾਫੀਆਂ ਦੀ ਚੈਨ ਬਣੀ ਹੋਈ ਹੈ, ਕੰਨੀ ਤੇ ਭਾਊ ਖੜੇ ਹੈ ਔਰ ਸੋਨੀ ਖੜੇ ਹਨ। ਗੱਲਾਂ ਹੋ ਗਈਆਂ ਟਿਕਾਣੇ, ਮੁਕਾਬਲਾ ਭਾਊ ਦੇ ਨਾਲ ਹੋ ਗਿਆ ਹੈ, ਪਰ ਇੱਥੋਂ ਗੁੱਟ ਛਡਾਉਣਾ ਬਹੁਤ ਔਖਾ ਨਾ ਵੀ ਨੌਜਵਾਨਾਂ।
ਰਾਜੂ ਭਾਊ ਘਾਂਗਾ।
ਇਹ ਘਾਂਗਿਆਂ ਦੇ ਬਹੁਤ ਤਜਰਬੇਕਾਰ ਖਿਡਾਰੀਆਂ ਦੇ ਚੋਟੀ ਦੀ ਟੀਮ ਬਣਾ ਕੇ ਲੈ ਕੇ ਆਏ ਆ। ਮੈਂ ਪਹਿਲਾਂ।
ਦੱਸਿਆ ਦਰਸ਼ਕ ਵੀਰੋ, ਪਹਿਲੀ ਰੇਡ ਤੇ ਹੱਲਾ ਗੁੱਲਾ ਹੋ ਗਿਆ ਔਰ ਪਹਿਲੀ ਰੇਡ ਤੇ ਖੜਕਾ ਦੜਕਾ ਹੋ ਗਿਆ ਔਰ ਪਹਿਲੀ ਰੇਡ ਤੇ ਕਮਾਲ ਹੋ ਗਈ ਹੈ। ਅਗਲੀ ਕੌਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਵਧਿਆ ਹੋਇਆ ਮੇਰੇ ਵੀਰੋ। ਮੁਕਾਬਲੇ ਸਖਤ ਹੈ, ਇੱਕੋ ਜਿਹੇ ਸਰੀਰ ਹੈ ਗੱਭਰੂਆਂ ਦੇ ਔਰ ਮੁਕਾਬਲਾ ਤਗੜਾ, ਮਾਰ ਦਿਓ ਤਾੜੀ ਖੁੱਲ ਕੇ ਰਵੀ ਦਰਸ਼ਕ ਵੀਰੋ। ਦੋ ਟੀਮਾਂ ਦੇ ਦਰਮਿਆਨ ਜਿਹੜਾ ਖੇਡਿਆ ਜਾ ਰਿਹਾ ਹੈ ਕਿ ਬੰਦੇ ਦਾ ਇੱਕ ਪਿਆਰ ਹੀ ਚੇਤੇ ਰਹਿ ਜਾਂਦਾ ਹੈ, ਹੋਰ ਭਲਾ ਕੀ ਦੁਨੀਆ ਤੋਂ ਦੱਸ ਰਹਿ ਜਾਂਦਾ ਹੈ। ਬਾਹਰ ਕਫਨ ਤੋਂ ਖਾਲੀ ਹੱਥ ਸਿਕੰਦਰ ਦੇ ਜਾ ਸਕਦਾ ਕੁਝ ਨਾਲ ਤੇ ਸੱਚੀ ਉਹ ਲੈ ਜਾਂਦਾ ਹੈ। ਤੁਰਿਆ ਫਿਰਦਾ ਇਹ ਵੀ ਕਿਸੇ ਦੀ ਤਾਕਤ ਹੈ, ਨਹੀਂ ਤੇ ਜਿੰਨੇ ਝੱਖੜ ਝੁੱਲੇ ਕਾਂਦਾ ਢਹਿ ਜਾਂਦਾ ਹੈ। ਤੁਸੀਂ ਕਿਸੇ ਨੂੰ ਦਿਲ ਵਿੱਚ ਬਹਿਣ ਦੀ ਜਗ੍ਹਾ ਦਿਓ, ਬੰਦਾ ਹੌਲੀ ਹੌਲੀ ਹੋਈ ਹੈ ਮੇਰੇ ਵੀਰ। ਔਰ ਖੜਕਾ ਦੜਕਾ ਸੁੱਖੀ ਸਰਦਾਰ ਗੱਭਰੂ ਦੇ ਨਾਲ, ਬੱਲੇ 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 ਬੱਲੇ, ਵਾਹ, ਇਹ ਕਿਸਮਤ ਦੇ ਬਲੀ ਹੈ, ਵਿਧੀ ਖੀਰ ਤੇ ਬਣ ਗਿਆ ਦਲੀਆ।
ਜੀਵਨ ਹੈ ਇਹਦਾ ਸ਼ੇਰ ਸਿੰਘ ਵਾਲਾ ਪਿੰਡ ਆ ਮੇਰੇ ਮਿੱਤਰੋ, ਇਹਦਾ ਸ਼ੇਰ ਸਿੰਘ ਵਾਲਾ ਪਿੰਡ ਆ। ਇਹ ਫਰੀਦਕੋਟੀਆ ਮੁੰਡਾ ਕਬੱਡੀ ਪਾ ਰਿਹਾ। ਕੌਣ ਕਰਾਊ ਬੱਲੇ ਬੱਲੇ ਮਾਝੇ ਇੰਡੀਓ, ਕੌਣ ਜੱਫਾ ਲਾਊ ਮੇਰੇ ਮਿੱਤਰੋ, ਗੱਲ ਸਮੇਂ ਦੀ ਹੋਊਗੀ। ਆਓ ਸਾਹਮਣੇ ਟੱਕਰ ਤੇ ਨੰਬਰ ਜੀਵਨ ਸ਼ੇਰ ਸਿੰਘ ਵਾਲੇ ਦੇ ਹਿੱਸੇ ਦੇ ਵਿੱਚ ਆ ਗਿਆ। ਸੋਹਣਾ ਮੈਚ ਕਬੱਡੀ।
ਸਮਾਂ ਦੇ ਦੇ ਭਲਵਾਨਾਂ ਨੂੰ, ਕਿਉਂਕਿ ਮੈਚ ਇਹਦੇ ਬਾਅਦ ਗ੍ਰੈਂਡ ਫਿਨਾਲੇ ਜਿਹੜਾ ਸ਼ੁਰੂ ਹੋਣਾ ਮੇਰੇ ਵੀਰੋ।
ਲਓ ਜੀ, 3 ਮਿੰਟ ਕੁਸ਼ਤੀ ਦੇ ਬਾਕੀ ਹੈ। ਛੱਡਣ ਨੂੰ ਕਿਵੇਂ ਦਿਲ ਕੀਤਾ ਪੰਜਾਬ ਪਿਆਰੇ ਨੂੰ, ਦਿੱਲੀ ਦਾ ਘੁੱਟ ਗਈ ਚੰਦਰੇ ਟੱਬਰ ਸਾਰੇ ਨੂੰ, ਕਈਆਂ ਵਾਲਾ ਪਿੱਤਲ ਮੰਡੀ ਤੋਂ ਵੇਖ ਕੇ ਮੁੜ ਜਾਂਦੀ, ਪਿੰਡ ਮੂੰਹ ਦੀ ਫਿਰਦੀ ਮੱਥਾ ਟੇਕ ਕੇ ਮੁੜ ਜਾਂਦੀ। ਹੁੰਦਾ ਸੀ ਕਦੇ ਮਾਰ ਪਾਸਾ ਦੀਰੇ ਛਿੰਦੇ ਤੇ, ਅੱਜ ਰੱਖੜੀ ਬੰਨ੍ਹ ਕੇ ਮੁੜ ਗਈ ਗੇਟ ਨੂੰ ਲੱਗੇ ਜਿੰਦੇ ਤੇ। ਗੋਬਿੰਦ ਨੇ ਪਾਸ ਨੇ ਲਿਖੀ ਗੱਲ ਰਿਸ਼ਤਿਆਂ ਦੀ, ਸਭ ਤੋਂ ਵੱਧ ਰਿਸ਼ਤਾ ਕਹਿੰਦੇ ਭੈਣ ਤੇ ਭਾਈ ਦਾ, ਉਹ ਰੱਖੜੀ ਦਾ ਹੁੰਦਾ। ਜੋਧ ਰਹੇ ਸਾਡੀਆਂ ਭੈਣਾਂ ਤੇ ਮਾਵਾਂ। ਉਧਰਲੇ ਪਾਸੇ ਅੱਜ ਕਹਿੰਦੇ ਵੀ ਸ਼ੋਕਾ ਮੈਂਬਰ ਤੋਂ ਸਰਪੰਚ ਬਣਨ ਨੂੰ ਫਿਰਦਾ। ਲਓ, ਇੱਕ ਟੱਕਰ ਸਿਰੇ ਦੀ ਖੇਡੀ ਜਾ ਰਹੀ, ਗੁਰੂ ਚੱਕ ਨਾਲ ਤੇ ਕਰਦੇ ਸਿਰ ਤੋਂ।
ਔਰ ਵਾਕਈ ਇੱਕ ਟੱਕਰ ਜਿਹੜੀ ਚੋਟੀ ਦੀ ਖੇਡੀ ਜਾ ਰਹੀ ਹੈ ਔਰ ਉਹ ਭਲਵਾਨ ਜਿਹੜੇ ਘੁਲਦੇ ਜਾ ਰਹੇ ਆ, ਕੈਮਰੇ ਫੋਕਸ ਹੋਏ ਪਏ ਆ। 4K junction ਵਾਲੇ ਵੀ ਅੱਜ ਤੇ ਕੈਮਰੇ ਵੱਡੇ ਫੋਕਸ ਕੀਤੀ ਬੈਠੇ ਆ ਮੇਰੇ ਵੀਰੋ। ਔਰ ਸ਼ੋਕੇ ਭਲਵਾਨ ਦੇ ਜਿਹੜੇ ਵੱਡੇ ਸਨਮਾਨ ਆਉਣਗੇ, ਜੇਕਰ ਸ਼ੋਕਾ ਜਿੱਤਦਾ, ਬੱਬੂ ਖੇੜਾ ਕਹਿੰਦਾ 1100 ਦੇ ਕੇ ਵੱਡੇ ਮਾਨ ਦੇ ਸਨਮਾਨ ਜਿਹੜੇ ਸ਼ੋਕੇ ਭਲਵਾਨ ਦੇ ਕਰਨੇ ਹੈ। ਔਰ ਭਲਵਾਨ ਕਿਹੜਾ ਜਿੱਤੇ, ਗੱਲ ਤੇ ਸਮੇਂ ਦੀ ਹੈ ਕਿ ਚੁਸਤ ਚਲਾਕੀ ਬਹੁਤਾ ਦੇਰ ਨਾ ਚੱਲਦੀ ਬੰਦੇ ਦੀ ਤੇ ਸਮਾਂ ਆਉਣ ਦੇ ਆਖਰ ਨੂੰ ਇਹ ਫੜੀ ਜਾਂਦੀ ਹੈ।
ਕਾਕਾ ਮੁੱਠ ਵਾਲੀਏ ਦਾ ਸਨਮਾਨ ਪਿੰਡ ਮੋਹਣ ਕੇ ਹਠਾੜ ਦੇ ਕਬੱਡੀ ਕੱਪ ਤੇ ਮੁੱਖਾ ਜਈਆ ਤੇ ਨਾਲ ਰੋਵਣ ਸਾਡਾ ਵੀਰ ਥਿੰਦ ਪਰਿਵਾਰ ਭਰਾ ਦੇ ਵੱਲੋਂ ਜਿਹੜਾ ਵੱਡਾ ਸਨਮਾਨ ਸਾਡੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦਾ ਨਗਦ ਰਾਸ਼ੀ ਦੇ ਨਾਲ ਕੀਤਾ ਗਿਆ। ਨਾਲ ਸਮੁੱਚੀ ਮੇਲਾ ਕਮੇਟੀ ਤੇ ਨਾਲ ਸਾਡੇ ਸਤਿਕਾਰਯੋਗ ਪਤਵੰਤੇ ਸੱਜਣ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਡੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ। ਗੋਰੇ ਮਹੰਤਾ ਦਾ ਸਨਮਾਨ ਵੀ ਅੱਜ ਕੀਤਾ ਜਾ ਰਿਹਾ ਸਾਡੇ ਸੋਨੂ ਸੰਧਾ ਜੀ, ਨੈਸਲੇ ਡੈਰੀ ਵਾਲੇ ਵੀਰ ਦੇ ਵੱਲੋਂ, ਸੋਨੂ ਸੰਧਾ ਜੀ ਦੇ ਵੱਲੋਂ ਸਨਮਾਨ ਜਿਹੜਾ ਕੀਤਾ ਜਾ ਰਿਹਾ। ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦੀ ਜਿਹੜੀ ਸੈਕੰਡ ਟੀਮ ਰਹੀ ਆ ਹਰਿਆਣਾ, ਹਰਿਆਣੇ ਦੇ ਖਿਡਾਰੀ ਜਿਹੜੇ ਸੈਕੰਡ ਨੇ, ਆਪਣਾ ਸੈਕੰਡ ਇਨਾਮ ਟੀਮ ਜਿਹੜਾ ਪ੍ਰਾਪਤ ਕਰ ਰਹੀ ਆ। ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦੀ ਸੈਕੰਡ ਟੀਮ ਹਰਿਆਣਾ।
ਚਲੋ ਜੀ।
ਹਰਿਆਣੇ ਦੀ ਟੀਮ ਜਿਹੜੀ ਸੈਕੰਡ ਆ। ਯੂਥ ਕਲੱਬ ਕੈਨੇਡਾ ਦੀ ਟੀਮ ਜਿਹੜੀ ਫਾਸਟ ਆ ਮੇਰੇ ਵੀਰੋ, ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦੀ team first, youth club Canada. ਮੁਬਾਰਕਬਾਦ ਹੈ ਯੂਥ ਕਲੱਬ ਕੈਨੇਡਾ ਦੇ ਸਾਰੇ ਖਿਡਾਰੀਆਂ ਨੂੰ, ਟੀਮ ਜਿਹੜੀ ਫਾਸਟ ਰਹੀ ਹੈ ਔਰ ਸਮੁੱਚੀ ਮੇਲਾ ਕਮੇਟੀ ਨੂੰ ਲੱਖ ਲੱਖ ਮੁਬਾਰਕਬਾਦ ਹੈ। ਫਾਸਟ ਟੀਮ ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦੀ ਯੂਥ ਕਲੱਬ ਕੈਨੇਡਾ, ਮੁਬਾਰਕਬਾਦ ਆ ਵੀ ਮੁੰਡਿਆਂ ਨੂੰ। ਬੈਸਟ ਰੇਡਰ ਜੀਵਨ ਸ਼ੇਰ ਸਿੰਘ ਵਾਲਾ ਤੇ ਨਾਲ ਜੁਆਇੰਟ ਨੀਟਾ ਘਾਂਗਾ, ਨਾਲ ਰੰਬੀ ਲਾਲ ਬਾਈ ਜੁਆਇੰਟ। ਜੀਵਨ ਸ਼ੇਰ ਸਿੰਘ ਵਾਲੇ ਦਾ ਜਿਹੜਾ ਬੈਸਟ ਆ ਮੇਰੇ ਵੀਰੋ, ਮੁਬਾਰਕ ਹੈ। ਬੈਸਟ ਜਾਫੀ ਰਾਜੂ ਭਾਊ ਘਾਂਗਾ, ਪਿੰਡ ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦਾ, ਮੁਬਾਰਕਬਾਦ ਆ। ਲੈ ਵੀ ਭਾਊ ਘਾਂਗੇ ਵਾਲਿਆ, ਯੂਥ ਕਲੱਬ ਕੈਨੇਡਾ ਦਾ ਬੈਸਟ ਜਾਫੀ ਆ ਮੇਰੇ ਵੀਰੋ, ਅੱਜ ਮੋਹਣ ਕੇ ਹਠਾੜ ਦੇ ਕਬੱਡੀ ਕੱਪ ਦਾ ਵੀ ਬੈਸਟ ਹੈ। ਵੱਡੀ ਮੁਬਾਰਕਬਾਦ ਹੈ ਸਾਡੀ ਮੇਲਾ ਕਮੇਟੀ ਦੇ ਪ੍ਰਧਾਨ ਸਾਹਿਬ ਓਮ ਪ੍ਰਕਾਸ਼ ਕਾਲਾ ਜੀ ਨੂੰ, ਸਮੁੱਚੀ ਮੇਲਾ ਕਮੇਟੀ ਨੂੰ, ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਮੁੱਚੇ ਨਗਰ ਪਿੰਡ ਮੋਹਣ ਕੇ ਹਠਾੜ ਨੂੰ ਲੱਖ ਲੱਖ ਮੁਬਾਰਕਬਾਦਾਂ ਨੇ। ਵੱਡਾ ਮੇਲਾ ਕਰਾਇਆ ਤੇ ਅਗਲੇ ਸਾਲ ਵੀ ਵੱਡੀ ਗੱਲਬਾਤ ਹੋਵੇਗੀ। ਹਾਂਜੀ, ਸਾਡੇ ਨਾਲ ਬਾਈ ਜੀ ਨੇ ਮੋਹਣ ਕੇ ਹਠਾੜ ਪਿੰਡ ਦੇ ਵਿੱਚ ਅੱਜ ਮੇਲਾ ਦੇਖਣ ਆਏ ਹੋਏ ਆ। ਕਿੱਦਾਂ ਲੱਗਿਆ ਵੀ ਮੈਚ ਅੱਜ? ਵਧੀਆ ਲੱਗੇ?
ਵਧੀਆ ਮੈਚ ਇਸ ਪਿੰਡ ਨੇ ਬਹੁਤ ਵਧੀਆ ਨਾ ਕੀਤਾ ਹੈ।
ਖਿਡਾਰੀ ਵਧੀਆ ਲੱਗੇ ਜੀ?
ਖਿਡਾਰੀ ਵਧੀਆ, ਬਹੁਤ ਅੱਛੇ।
ਹਾਂਜੀ ਬਾਈ ਜੀ, ਤੁਹਾਨੂੰ ਵਧੀਆ ਲੱਗਿਆ ਮੇਲਾ ਅੱਜ ਦਾ?
ਸਿਰੇ ਦਾ ਜੀ, ਸਿਰੇ ਦੇ।
ਬਹੁਤ ਵਧੀਆ ਲੱਗੇ ਪਲੇਅਰ?
ਬਹੁਤ ਕਿੰਨਾ ਵੀ।
ਆਨੰਦ ਆ ਗਿਆ?
ਹਾਂਜੀ, ਬਹੁਤ ਆਨੰਦ ਆਇਆ ਜੀ।
ਠੀਕ ਹੈ। ਕਿਵੇਂ ਲੱਗਿਆ ਮੇਲਾ ਅੱਜ ਦਾ?
ਪੂਰਾ ਆਨੰਦ ਆਇਆ।
ਪੂਰਾ ਆਨੰਦ ਆ ਗਿਆ। ਹਾਂਜੀ ਬਾਈ ਜੀ।
ਬਹੁਤ ਆਨੰਦ, ਬਹੁਤ ਹੀ ਜ਼ਿਆਦਾ ਜੀ। ਬਹੁਤ ਹੀ ਫੁੱਲ ਇੰਜੋਏ ਕੀਤਾ, ਫੁੱਲ ਇੰਜੋਏ।
ਸਿਰਾ ਲੱਗ ਗਿਆ? ਹਾਂ ਵੀ ਮੁੰਡਿਓ, ਕਿਵੇਂ ਲੱਗਿਆ ਮੇਲਾ ਅੱਜ ਦਾ?
ਬਾਈ ਸਿਰਾ।
ਹਾਂਜੀ ਬਾਈ, ਦੱਸੋ, ਮੇਲਾ ਵਧੀਆ ਲੱਗਿਆ ਬਾਈ ਅੱਜ ਦਾ?
ਵਧੀਆ ਬਾਈ।
ਆਨੰਦ ਆ ਗਿਆ? ਆਨੰਦ ਬਹੁਤ ਵਧੀਆ ਪਲੇਅਰ ਆਏ ਅੱਜ।
ਜਿੰਨੇ ਵੀ ਸੇਵਾਦਾਰ ਨੇ।
ਹਾਂਜੀ ਬਾਈ, ਮੇਲਾ ਕਿਵੇਂ ਲੱਗਿਆ ਅੱਜ ਦਾ? ਖਿਡਾਰੀ ਵਧੀਆ ਲੱਗੇ? ਮੈਚਾਂ ਦਾ ਆਨੰਦ ਆ ਗਿਆ?
ਪੂਰਾ ਪੂਰਾ।
ਤੁਹਾਨੂੰ ਬਾਈ ਜੀ?
ਵਧੀਆ ਵੀਰੇ, ਬਹੁਤ ਵਧੀਆ ਮੇਲਾ, ਪੂਰੀਆਂ ਰੌਣਕਾਂ ਸੀ, ਪੂਰੀ ਚੜਾਈ ਸੀ ਬਾਬੇ ਦੀ।
ਠੀਕ ਹੈ ਜੀ, ਧੰਨਵਾਦ ਜੀ।
ਕਿੱਦਾਂ ਲੱਗਿਆ ਮੇਲਾ ਬਾਈ? ਵਧੀਆ ਲੱਗਿਆ ਅੱਜ?
ਜੀ, ਵਧੀਆ ਲੱਗਾ ਜੀ ਮੇਲਾ।
ਆਨੰਦ ਆ ਗਿਆ?
ਆਨੰਦ ਆ ਗਿਆ।
ਹਾਂਜੀ ਅੰਕਲ ਜੀ, ਮੇਲਾ ਵਧੀਆ ਲੱਗਿਆ?
ਵਧੀਆ ਵਧੀਆ। ਮੇਲਾ ਵਧੀਆ ਲੱਗਾ, ਮੇਲਾ ਆਵਦੇ ਹੱਥਾਂ ਚੋਂ ਕੀਤਾ ਮੇਲਾ।
ਖਿਡਾਰੀ ਠੀਕ, ਖਿਡਾਰੀ ਵਧੀਆ ਲੱਗੇ ਟੂਰਨਾਮੈਂਟ ਦੇ ਜਿਹੜੇ ਆਏ?
ਵਧੀਆ ਵਧੀਆ ਲੱਗਾ। ਦਾਲ ਪਾਣੀ ਅਸੀਂ ਆਪ ਬਣਾਇਆ ਹੈ।
ਠੀਕ ਹੈ ਜੀ, ਧੰਨਵਾਦ ਜੀ। ਮੈਚ ਵਧੀਆ ਦੇਖੇ ਤੁਸੀਂ, ਆਨੰਦ ਆ ਗਿਆ?
ਸਾਨੂੰ ਤਾਂ ਬੜਾ ਵਧੀਆ ਮੇਲਾ।
ਠੀਕ ਹੈ, ਠੀਕ ਹੈ ਜੀ।
ਸਾਡਾ ਆਦਾ ਹੀ ਮੇਲਾ ਸੀ ਮੋਹਣ।
ਠੀਕ ਆ। ਹਾਂ ਵੀ ਬੱਚਿਓ, ਤੁਹਾਨੂੰ ਕਿਵੇਂ ਲੱਗਿਆ ਮੇਲਾ? ਖਿਡਾਰੀ ਵਧੀਆ ਲੱਗੇ? ਟੂਰਨਾਮੈਂਟ ਵਧੀਆ ਲੱਗਿਆ?
ਵੱਡੀ ਤੇ ਵਧਾਈ ਤੁਹਾਨੂੰ।
ਹਾਂਜੀ ਬਾਈ ਜੀ, ਕਿਵੇਂ ਲੱਗਿਆ ਮੇਲਾ ਜੇਈ ਸਾਹਿਬ ਅੱਜ?
ਮੇਲਾ ਬਹੁਤ ਵਧੀਆ।
ਤੇ ਪਲੇਅਰ ਵਧੀਆ ਲੱਗੇ?
ਪਲੇਅਰ ਬਹੁਤ ਵਧੀਆ।
ਮੈਚਾਂ ਦਾ ਆਨੰਦ ਆ ਗਿਆ?
ਹਾਂਜੀ, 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 ਬਹੁਤ ਵਧੀਆ ਆਨੰਦ ਆ ਗਿਆ। ਮੈਂ ਤਾਂ ਇਹ ਕਹਿਣਾ ਕਿ ਕਲਾਕਾਰਾਂ ਨਾਲ ਨਾ ਹਰ ਸਾਲ ਬਾਬਾ ਜੈ ਸਿੰਘ ਜੀ, ਬਾਬਾ ਸੁੰਦਰ ਸਾਹਿਬ ਦੀ ਕੁਟੀਆ ਤੇ ਕਬੱਡੀ ਦੇ ਮੈਚ ਕਰਾਏ ਜਾਣ, ਕਿਉਂਕਿ ਕਲਾਕਾਰ ਤਾਂ ਪਤਾ ਹੀ 2 ਘੰਟੇ ਲਾਉਂਦੇ ਆ, ਪਰ ਚਲੇ ਜਾਂਦੇ ਆ, ਪਰ ਉਹ ਜਿਹੀ ਗੱਲ ਨਹੀਂ। ਮੈਂ ਕਹਿੰਦਾ ਵੀ ਇੰਨਾ ਵੀ ਲੋਕ ਨਸ਼ੇ ਤੋਂ ਵੀ ਦੂਰ ਰਹਿਣਗੇ। ਮੈਂ ਕਹਿੰਦਾ ਹਰ ਸਾਲ ਕਬੱਡੀ ਦੇ ਮੈਚ ਹੀ ਕਰਾਏ ਜਾਣਗੇ। ਧੰਨ ਧੰਨ ਬਾਬਾ ਜੈ ਸਿੰਘ ਮਹਾਰਾਜ, ਧੰਨ ਧੰਨ ਬਾਬਾ ਸੁੰਦਰ ਦਾਸ ਜੀ।
ਜੈ। ਹਾਂ ਵੀ ਮੰਗਲ ਬਾਜੇਕੇ, ਕਿਵੇਂ ਲੱਗੇ ਮੈਚ ਅੱਜ?
ਬਹੁਤ ਨਜ਼ਾਰਾ ਆਇਆ।
ਨਜ਼ਾਰਾ ਆ ਗਿਆ? ਟੀਮਾਂ ਵਧੀਆ ਬਣੀਆਂ ਸੀ?
ਟੌਪ ਦੀਆਂ ਟੀਮਾਂ ਸੀ।
ਸਿਰਾ ਲੱਗ ਗਿਆ ਕੰਮ?
ਸਿਰਾ, ਸਿਰਾ।
ਧੰਨਵਾਦ। ਹਾਂਜੀ ਦੋਸਤੋ, ਬਹੁਤ ਵਧੀਆ ਜਿਹੜੇ ਮੇਲੇ ਦੇ ਅੱਜ ਮੈਚ ਹੋਏ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਮੈਂ ਤੁਹਾਡਾ NAVDEEP DABRIKHANA, ਐਦਾਂ ਦੀਆਂ ਵੀਡੀਓ ਲੈ ਕੇ ਹੋਰ ਆਉਂਦੇ ਰਵਾਂਗੇ ਆਪਾਂ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਸਾਰਿਆਂ ਨੂੰ ਲਵ you, ਬਹੁਤ ਬਹੁਤ ਧੰਨਵਾਦ, thank you.